ਇੱਕ ਸਵਾਲ ਪੁੱਛਣਾ ਚਾਹੁੰਦੀ ਸੀ ਜੀ ਤੁਸੀਂ ਕਾਮੇਡੀਅਨ ਤੋਂ ਸੀਐਮ ਤੱਕ ਦਾ ਸਫ਼ਰ ਕਿਵੇਂ ਤੈ ਕੀਤਾ ਏਹੀ ਹੈ ਕਿ ਕੋਈ ਵੀ ਬੰਦਾ ਜੇ ਆਪਣਾ ਮਿਸ਼ਨ ਤੈ ਕਰ ਲੇ ਕਿ ਮੈਂ ਆ ਕਰਨਾ ਤਾਂ ਫਿਰ ਉਸ ਮਿਸ਼ਨ ਨੂੰ ਪੂਰਾ ਕਰਨ ਵਾਸਤੇ ਦ੍ਰਿੜ ਰੱਤੇ ਚਾਹੀਦੇ ਆ ਸਖਤ ਮਿਹਨਤ ਚਾਹੀਦੀ ਹੈ ਤੇ ਪਹਿਲਾਂ ਕਾਮੇਡੀ ਵਾਲੇ ਪਾਸੇ ਵੀ ਪਿੰਡਾਂ ਚ ਉਟ ਕੇ ਆਇਆ ਭੜਾ ਕੰਪੀਟੀਸ਼ਨ ਸੀ ਉੱਥੇ ਵੀ ਆਪਣਾ ਮੁਕਾਮ ਬਣਾਉਣਾ ਸੌਖਾ ਨਹੀਂ ਸੀ ਬਾਅਦ ਦੇ ਵਿੱਚ ਮੈਂ ਸੋਚਿਆ ਕਿਉਂਕਿ ਪੰਜਾਬ ਦੇ ਹਾਲਾਤ ਮੈਂ ਦੇਖ ਰਿhta ਸੀ ਪੋਲੀਟਿਕਲੀ ਵੀ ਵਿਹਾਸੇ ਵੀ ਉਹਦੇ ਚੰਗੇ ਲੱਗਦੇ ਜਿੱਦੋਂ ਚੁੱਲਿਆਂ 'ਚ ਅੱਗ ਮੱਚਦੀ ਹੋਵੇ ਵੀ ਆਪਾਂ ਨੂੰ ਸਿਸਟਮ ਦੇ ਵਿੱਚ ਪਾਟ ਬਣਨਾ ਚਾਹੀਦਾ ਹੈ ਸਿਸਟਮ ਨੂੰ ਠੀਕ ਕਰਨ ਵਾਸਤੇ ਗੱਟਰ ਨੂੰ ਸਾਫ਼ ਕਰਨਾ ਤਾਂ ਬਾਹਰੋਂ ਰੋਲਾ ਪਾ ਕੇ ਜਾਂ ਸ਼ੋਰ ਮਚਾ ਕੇ ਗੱਟਰ ਸਾਫ਼ ਨਹੀਂ ਹੁੰਦਾ ਉਹਦੇ ਵਿੱਚ ਵੜਨਾ ਪੈਂਦਾ ਪਹਿਲਾਂ ਮੈਨੂੰ ਐਮਪੀ ਦੇ ਤੌਰ ਤੇ ਚੁਣ ਲਿਆ ਸੰਗਰੂਰ ਵਾਲਿਆਂ ਨੇ ਫਿਰ ਫੇਰ ਮੈਨੂੰ ਐਮਪੀ ਤੋਂ ਚੁਣ ਲਿਆ 19 'ਚ ਫਿਰ ਪਾਈ 'ਚ ਜਦੋਂ ਲਕਸ਼ਣਾ ਹੋਈਆਂ ਤਾਂ ਮੈਨੂੰ ਆ ਜਿੰਮ ਲਾਕਰ ਬਣਨਾ ਤਾਂ ਮੇਰੀ ਆਪਣੀ ਮਿਹਨਤ ਹੈ ਪਰ ਸੀਐਮ ਬਣਨ ਵਾਸਤੇ ਸਿੱਧਾ ਡਾਇਰੈਕਟ ਪਬਲਿਕ ਇਨਵੋਲਵ ਹੈ ਜੇ ਪਬਲਿਕ ਵੋਟਾਂ પાਕੇ ਚੁਣੂਗੀ ਤਾਂ ਕੁਝ ਕਰ ਸਕਦੇ ਆ ਪਬਲਿਕ ਦੀ ਸਪੋਰਟ ਮਿਲੂਗੀ ਤਾਂ ਕੁਝ ਕਰ ਸਕਦੇ ਆ ਸੋ ਇਸ ਕਰਕੇ ਪਬਲਿਕ ਦੀ ਸਪੋਰਟ ਕਰਕੇ ਬਣਗੇ ਵਰਨਾ ਆਪਣੇ ਪਿੰਡਾਂ ਚ ਉੱਠ ਕੇ ਅਸਲ ਬੱਧਰ ਤੇ ਪਹੁੰਚਣਾ ਬਹੁਤ ਮੁਸ਼ਕਲ ਹੈ ਕਿਉਂਕਿ ਪਹਿਲਾਂ ਜਿਹੜੇ ਜਿਨਾਂ ਨੂੰ ਹਰਾ ਕੇ ਆਏ ਆ ਉਹ ਮੈਲਾਂ ਵਾਲੇ ਸੀ ਸੋ ਕਿਸੇ ਰਾਈਟਰ ਨੇ ਲਿਖਿਆ ਕਿ ਰਾਜਨੀਤੀ ਚ ਜ਼ਿਆਦਾਤਰ ਮਾੜੇ ਬੰਦੇ ਇਸ ਕਰਕੇ ਨਹੀਂ ਹੈਗੇ ਕਿ ਉਹ ਮਾੜੇ ਨੇ ਮਾਰੇ ਬੰਦੇ ਇਸ ਕਰਕੇ ਨੇ ਕਿ ਚੰਗੇ ਉਧਰ ਜਾਣ ਦੀ ਹਿੰਮਤ ਨਹੀਂ ਕਰਦੇ। ਉਹ ਮਾਰਿਆਂ ਦਾ ਰਾਹ ਚੱਲੀ ਜਾਂਦੇ ਰਹਿੰਦੇ ਸੋ ਅਸੀਂ ਹਿੰਮਤ ਕਰ ਲਈ ਤੇ ਲੋਕਾਂ ਨੇ ਪਿਆਰ ਦਿੱਤਾ ਤੇ ਆ ਤੁਹਾਡੇ ਸਾਹਮਣੇ ਬੈਠੇ